ਫਰਵਰੀ ਨੂੰ ਰੱਖਿਆ ਭਰਾਵਾਂ ਨੇ ਮੇਰੇ ਵੀਡੀਓ, ਮਾਣ ਵਾਲੀ ਗੱਲ, ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ ਇਕੱਠਿਆਂ ਦੀ। ਇਤਿਹਾਸੀ ਸੇ ਕਦੇ ਕੇ ਉਸ ਭਰਾ ਦੀਆਂ ਖੱਬੀਆਂ ਸੱਜੀਆਂ ਬਾਹਾਂ।
ਅੱਜ ਪਿੰਡ ਕਲੇਰ ਕਲਾਂ ਵਿਖੇ ਚਾਰ ਅੰਤਰਰਾਸ਼ਟਰੀ ਟੀਮਾਂ ਜਿਹੜੀਆਂ ਵਾ ਇੱਥੇ ਆਈਆਂ ਨੇ। ਬਹੁਤ ਵੱਡਾ ਮਹਾਕੁੰਭ ਜਿਹੜਾ ਕਬੱਡੀ ਦਾ ਹੋ ਰਿਹਾ। ਮੈਂ ਸਮਝਣਾ ਕਿ ਜਿਹੜਾ ਐਨ ਆਰ ਆਈ ਵੀਰਾਂ ਵੱਲੋਂ ਤੇ ਪਿੰਡ ਦੇ ਪਤਵੰਤੇ ਸਾਡੇ ਸਰਪੰਚ ਗੁਰਦੇਵ ਸਿੰਘ, ਸਾਡਾ ਮੁੰਡਾ ਰਮਨ ਯੂਕੇ ਜਿਹੜਾ ਬਾਹਰ ਗਿਆ, ਇਹਨਾਂ ਵੀਰਾਂ ਦੇ ਸਹਿਯੋਗ ਨਾਲ ਬਹੁਤ ਵੱਡਾ ਜਿਹੜਾ ਕਬੱਡੀ ਕੱਪ ਹੋ ਰਿਹਾ। ਮੈਂ ਸਮਝਣਾ ਕਿ ਜਿਹੜੀ ਪੰਜਾਬ ਦੀ ਜਵਾਨੀ ਆ, ਉਹ ਨਸ਼ਿਆਂ ਤੋਂ ਵੀ ਇਹਨਾਂ ਉਪਰਾਲਿਆਂ ਨਾਲ ਦੂਰ ਹੋਊਗੀ ਔਰ ਜਿਹੜਾ ਕਬੱਡੀ ਖਿਡਾਰੀਆਂ ਨੂੰ ਵੱਡੇ ਇਨਾਮ ਵੀ ਦਿੱਤੇ ਜਾ ਰਹੇ ਆ। ਮੈਂ ਸਮਝਣਾ ਕਿ ਬੜਾ ਵੱਡਾ ਉਪਰਾਲਾ ਆ, ਸਾਨੂੰ ਸਾਰਿਆਂ ਨੂੰ ਇਹਦਾ ਰਲ ਕੇ ਸਹਿਯੋਗ ਕਰਨਾ ਚਾਹੀਦਾ।
ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਆਉਣ ਵਾਲੀ ਪੀੜ੍ਹੀ ਨੂੰ ਇਹੋ ਕਹੂੰਗਾ ਕਿ ਨਸ਼ਿਆਂ ਤੋਂ ਬਚੋ ਤੇ ਖੇਡਾਂ ਦੇ ਨਾਲ ਜੁੜੋ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਸਮਾਜ ਦੀ ਸੇਵਾ ਕਰੋ। ਇਹ ਜਿਹੜੀ ਸਭ ਤੋਂ ਵੱਡੀ ਗੱਲ ਆ। ਸੋ ਮੈਂ ਅੱਜ ਦੇ ਇਸ ਕਬੱਡੀ ਕੱਪ ਦੀ ਸਾਰੇ ਪ੍ਰਬੰਧਕਾਂ ਨੂੰ ਵਧਾਈ ਵੀ ਦਿੰਦਾ ਔਰ ਖੁਸ਼ੀ ਵੀ ਜ਼ਾਹਰ ਕਰਦਾ।
ਤੀਜਾ ਕਬੱਡੀ ਕੱਪ ਹੈ ਜੀ। ਅਸੀਂ ਤੀਜਾ ਕਬੱਡੀ ਕੱਪ ਜਿਹੜਾ ਕਰਵਾਇਆ ਹੈ ਆਪਣੇ ਪਿੰਡ ਦੇ ਸਹਿਯੋਗ ਦੇ ਨਾਲ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ।
ਤੇ ਕਿੱਥੋਂ ਕਿਹੜੀ ਟੀਮਾਂ ਨੇ ਭਾਗ ਲਿਆ ਜੀ?
ਇੱਕ ਤਾਂ ਸਾਡੀ ਟੀਮ ਆ ਜੀ, ਆਪਣੀ ਟੀਮ ਆ ਗੁਰਦਾਸਪੁਰ ਲਾਇਨਸ ਪਲੱਸ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਾਲ ਵਾਲੀ ਟੀਮ। ਇੱਕ ਸਾਡੀ ਟੀਮ ਹੈ ਜੀ ਡੀ ਏ ਵੀ ਕਾਲਜ ਜਲੰਧਰ, ਇੱਕ ਮਾਲਵੇ ਦੀ ਟੀਮ ਆ ਤੇ ਇੱਕ ਖਡੂਰ ਸਾਹਿਬ ਦੀ ਟੀਮ ਆ ਜੀ।
ਕਿਹੜੇ ਕਿਹੜੇ ਇਨਾਮ ਦਿੱਤੇ ਗਏ ਨੇ?
ਇਹਦੇ ਵਿੱਚ ਫਸਟ ਇਨਾਮ ਜਿਹੜਾ ਸੀਗਾ ਇੱਕ ਲੱਖ ਗਿਆਰਾਂ ਹਜ਼ਾਰ ਰੁਪਈਏ ਦਾ ਸੀਗਾ ਤੇ ਸੈਕੰਡ ਜਿਹੜਾ ਇਕਿਆਸੀ ਹਜ਼ਾਰ ਰੁਪਈਏ ਦਾ ਸੀਗਾ ਤੇ ਬੈਸਟਾਂ ਨੂੰ ਟਰੈਕਟਰ ਦਿੱਤੇ ਗਏ ਆ ਫੋਰਡ।
ਉਹ ਮੋਟਰਸਾਈਕਲ ਕਿਹੜਾ ਦਿੱਤੇ, ਕਿਹੜੇ ਕਿਹੜੇ ਖਿਡਾਰੀ ਦਿੱਤੇ ਗਏ?
ਮੋਟਰਸਾਈਕਲ ਜਿਹੜੇ ਆ ਜੀ, ਉਹ ਅਸੀਂ ਜਿਹੜੀ ਸਾਡੀ ਨਰਾਵਾਲ ਦੀ ਟੀਮ ਪਲੱਸ ਗੁਰਦਾਸਪੁਰ ਲਾਇਨਸ ਆ, ਦੀਪ ਸਕਾਰ ਮਾਸੀਆਂ ਨੂੰ ਤੇ ਮਲਕੀਤ ਨੂੰ ਦਿੱਤਾ ਗਿਆ। ਸਾਡੇ ਜਿਹੜੇ ਅਸੀਂ ਸਪਾਂਸਰ ਆ ਇਹ ਟੀਮ ਦੇ, ਉਹਨਾਂ ਵੱਲੋਂ ਇਹਨਾਂ ਨੂੰ ਹਰ ਸਾਲ ਅਸੀਂ ਕੋਈ ਨਾ ਕੋਈ ਪ੍ਰਾਈਜ਼ ਦਿੰਦੇ ਆ। ਇਹ ਦੋ ਪਲੇਅਰ ਸਾਡੇ ਵਰਗਾ ਆਏ ਸੀਗੇ ਚੁਣ ਕੇ, ਇਹਨਾਂ ਦੋਵਾਂ ਨੂੰ ਮੋਟਰਸਾਈਕਲ ਦਿੱਤੇ ਗਏ ਆ।
ਤੇ ਦੇਖਿਆ ਲੋਕ ਰਾਤ ਤੱਕ ਇੱਥੇ ਬੈਠੇ ਰਹੇ ਨੇ। ਇਹ, ਅ, ਜੋ ਕਬੱਡੀ ਟੂਰਨਾਮੈਂਟ ਕੀਤਾ ਗਿਆ ਵਾ, ਬਹੁਤ ਹੀ ਵਧੀਆ ਮਤਲਬ ਤਰੀਕੇ ਨਾਲ ਲੋਕ ਨੇ ਬਹੁਤ ਸਹੀ ਕੀਤੇ। ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਵੀਰੇ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਯੂਥ ਨੂੰ ਵੀ ਕਰਦੇ ਹਾਂ ਭਈ ਇਹ ਗਰਾਊਂਡ ਦੇ ਨਾਲ ਜੁੜੋ। ਸਭ ਤੋਂ ਵਧੀਆ ਜਿਹੜਾ ਉਪਰਾਲਾ ਆ ਇਹ ਜਿਹੜੇ ਸਾਡੇ ਇਲਾਕੇ ਦੇ ਸਹਿਯੋਗ ਦੇ ਨਾਲ ਜਾਂ ਸਾਡੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਕਰ ਰਹੇ ਹਾਂ। ਇਹ ਗਰਾਊਂਡ ਦੇ ਨਾਲ ਜੁੜੋ। ਇਹਦੇ ਨਾਲ ਇੱਕ ਤਾਂ ਆਪਾਂ ਜਿਹੜਾ ਅੱਜ ਅੱਜ ਸਭ ਤੋਂ ਵੱਧ ਜਿਹੜੀ ਲਾਨ ਅਲਾਮਤ ਆ ਜਿਹੜੀ ਨਸ਼ਿਆਂ ਦੀ ਪੰਜਾਬ ਦੇ ਵਿੱਚ, ਆਪਾਂ ਉਹ ਤੋਂ ਦੂਰ ਹੋਵਾਂਗੇ। ਦੂਜਾ ਇਹ ਆ ਭਈ ਆਪਾਂ ਗਰਾਊਂਡ ਦੇ ਨਾਲ ਜੁੜਾਂਗੇ ਤੇ ਜਿੱਦਾਂ ਅੱਜ ਦੇਖੋ ਕਿਵੇਂ ਤੁਸੀਂ ਕੱਲੀ ਕੱਲੀ ਰੇਡ ਦੇ ਉੱਤੇ ਇੱਕ ਇੱਕ ਪੁਆਇੰਟ ਦੇ ਉੱਤੇ ਫੈਸਲਾ ਹੋਇਆ। ਇਹੋ ਜਿਹੇ ਮੁੰਡੇ, ਨੌਜਵਾਨ ਮੁੰਡੇ ਜਿਹੜੇ ਟਰੈਕਟਰ ਜਿੱਤ ਕੇ ਲੈ ਕੇ ਗਏ ਨੇ, ਉਹ ਇਹਨਾਂ ਜਿਹੜੇ ਆਉਣ ਵਾਲੀ ਪੀੜ੍ਹੀ ਆ ਸਾਡੀ ਜਿਹੜੀ ਆ, ਆਉਣ ਵਾਲੇ ਜਿਹੜੇ ਬੱਚੇ ਆ, ਇਹਨਾਂ ਦੇ ਮਾਰਗਦਰਸ਼ਕ ਹੋਣਗੇ ਜਿਹੜੇ ਆ। ਇਹਨਾਂ ਨੇ ਬੱਚਿਆਂ ਨੂੰ ਬੱਚਿਆਂ ਨੂੰ ਇਸ ਚੀਜ਼ ਦੀ ਚੇਟਕ ਲੱਗੂਗੀ ਵੀ ਅਸੀਂ ਵੀ ਗਰਾਊਂਡ ਦੇ ਵਿੱਚ ਆਈਏ ਅਤੇ ਇਹ ਜਿੱਦਾਂ ਅੱਜ ਇਹ ਟਰੈਕਟਰ ਲੈ ਕੇ ਗਏ ਆ ਜਾਂ ਮੋਟਰਸਾਈਕਲ ਲੈ ਕੇ ਗਏ ਆ, ਜਿੱਦਾਂ ਸੁੱਖਾ ਸਰਬਕੋਟ ਨੂੰ ਗੱਡੀ ਦਿੱਤੀ ਗਈ ਆ, ਇਹ ਅਸੀਂ ਵੀ ਮਤਲਬ ਲਈਏ, ਇਹਨਾਂ ਦੇ ਮਨ ਦੇ ਵਿੱਚ ਕੋਈ ਚੇਟਕ ਲੱਗੂਗੀ।
ਇਹ ਸਵਿਫਟ ਗੱਡੀ ਜਿਹੜੀ ਦਿੱਤੀ ਗਈ, ਉਹ ਕਿਹੜੇ ਖਿਡਾਰੀ ਦਿੱਤੀ ਗਈ ਹੈ?
ਇਹ ਖਿਡਾਰੀ ਨਹੀਂ, ਇਹ ਰੈਫਰੀ ਆ ਸੁੱਖਾ ਸਰਫਕੋਟ। ਉਹ ਜਿਹੜੀ ਆ ਸਾਡੀ ਟੀਮ ਵੱਲੋਂ ਇਹਨੂੰ ਗੱਡੀ ਦਿੱਤੀ ਗਈ ਹੈ ਜੀ, ਸੁੱਖੇ ਸਰਫ।